ਅਹ ਪਹਿਲਾਂ ਤਾਂ ਪਿਆਰ ਭਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਗੜ੍ਹਦੀਵਾਲਾ ਵਿਖੇ ਸਾਡੇ ਹਲਕਾ ਵਿਧਾਇਕ ਸਰਦਾਰ ਜਸਵੀਰ ਸਿੰਘ ਰਾਜਾ ਗਿੱਲ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਤੇ ਨੌਜਵਾਨਾਂ ਨਾਲ, ਹਲਕੇ ਗੜ੍ਹਦੀਵਾਲ ਦੇ ਨੌਜਵਾਨਾਂ ਨਾਲ ਮੀਟਿੰਗ ਕੀਤੀ ਗਈ, ਜਿਸ ਵਿੱਚ ਉਹਨਾਂ ਨੂੰ ਬੇਨਤੀ ਕੀਤੀ ਗਈ ਕਿ ਆਉਣ ਵਾਲੇ ਪੰਚਾਇਤੀ ਚੋਣਾਂ ਦੇ ਵਿੱਚ ਆਪਾਂ ਸਾਰਿਆਂ ਨੇ ਰਲ ਮਿਲ ਕੇ ਆਪਣੀ ਪਾਰਟੀ ਦੀ ਬਿਹਤਰੀ ਦੇ ਲਈ ਕੰਮ ਕਰਨਾ। ਤੇ ਉਹਦੇ ਵਿੱਚ ਇਹ ਵੀ ਨੌਜਵਾਨਾਂ ਨੂੰ ਬੇਨਤੀ ਕੀਤੀ ਗਈ ਕਿ ਜੇ ਸਾਡਾ ਕੋਈ ਵੀ ਨੌਜਵਾਨ ਪਿੰਡ ਦੀ ਪੰਚੀ ਜਾਂ ਸਰਪੰਚੀ ਲੜਨਾ ਚਾਹੁੰਦਾ ਆ, ਤੇ ਮੈਂ ਉਹਨਾਂ ਨੂੰ ਉਹਨਾਂ ਨਾਲ ਵਾਅਦਾ ਕੀਤਾ ਕਿ ਮੈਂ ਉਹਨਾਂ ਦੀ ਇਹ ਜੋ ਮੰਗ ਹੋਵੇਗੀ, ਮੈਂ ਜਸਵੀਰ ਸਿੰਘ ਰਾਜਾ ਗਿੱਲ ਜੀ ਤੋਂ ਪਹੁੰਚਾਵਾਂਗਾ, ਤੇ ਆਪਾਂ ਵੱਧ ਚੜ੍ਹ ਕੇ ਆਪਣੇ ਨੌਜਵਾਨਾਂ ਨੂੰ ਪੰਚ ਤੇ ਸਰਪੰਚ ਦੀਆਂ ਚੋਣਾਂ ਲੜਾਵਾਂਗੇ, ਤਾਂ ਜੋ ਸਾਡੇ ਹਲਕੇ ਦਾ ਵਿਕਾਸ ਕਰ ਸਕਣ। ਜਿਵੇਂ ਸਾਡੇ ਹਲਕਾ ਵਿਧਾਇਕ ਪਹਿਲਾਂ ਸਾਡੇ ਹਲਕੇ ਦਾ ਵਿਕਾਸ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡਦੇ, ਇਦਾਂ ਹੀ ਆਪਾਂ ਸਾਰੇ ਨੌਜਵਾਨ ਰਲ ਮਿਲ ਕੇ ਹਲਕੇ ਦੇ ਵਿਕਾਸ ਦੇ ਵਿੱਚ ਕੋਈ ਵੀ ਕਸਰ ਨਹੀਂ ਛੱਡਾਂਗੇ। ਬਹੁਤ ਬਹੁਤ ਧੰਨਵਾਦ।
ਇਹਨੂੰ ਲੈ ਕੇ ਕੋਈ ਪਿੰਡਾਂ ਦੇ ਵਿੱਚ ਯੂਥ ਦੀਆਂ ਇਕਾਈਆਂ ਵੀ ਬਣਾਈਆਂ ਜਾਣਗੀਆਂ?
ਜੀ, ਅ, ਪਿੱਛੇ ਹੀ ਆਪਣੇ ਚੰਡੀਗੜ੍ਹ ਸਾਡੇ ਅ, ਪੰਜਾਬ ਦੇ ਯੂਥ ਦੇ ਪ੍ਰਧਾਨ ਜੀ ਮਨਜਿੰਦਰ ਸਿੰਘ ਲਾਲਪੁਰੀ ਜੀ ਨਾਲ ਮੀਟਿੰਗ ਹੋਈ ਆ। ਬਹੁਤ ਜਲਦ ਆਪਾਂ ਪਿੰਡ ਦੀਆਂ ਅ, ਮ- ਅ, ਜਿਹੜੇ ਕਮੇਟੀਆਂ ਇਹਨੂੰ ਤਿਆਰ ਕਰਾਂਗੇ ਤੇ ਆਪਣੇ ਪੰਜਾਬ ਦੀ ਬਿਹ- ਬਿਹਤਰੀ ਦੇ ਲਈ ਦਿਨ ਰਾਤ ਇੱਕ ਕਰਾਂਗੇ ਜੀ।
ਧੰਨਵਾਦ ਕਰਦਾ ਹਾਂ। ਜੋ ਲੰਬੇ ਦਾ ਸਾਡਾ ਆ ਬਾਹਰਲੇ ਦੇਸ਼ਾਂ ਨੂੰ ਜਿਹੜਾ ਜਾ ਰਿਹਾ ਸੀਗਾ, ਉਸ ਨੂੰ ਸੰਭਾਲਿਆ ਜਾ ਸਕੇ ਤੇ ਕੰਮ ਕਰਨ ਦਾ ਮੌਕਾ ਮਿਲੇਗਾ ਤੇ ਤਰੱਕੀ ਕਰਨ ਦਾ ਮੌਕਾ ਮਿਲੇਗਾ, ਕਿਉਂਕਿ ਅਜੇ ਤੱਕ ਜੇ ਆਪਾਂ ਦੇਖੀਏ, ਸਰਕਾਰਾਂ ਵੀ ਕੀਤੀਆਂ ਜਾ ਰਹੀਆਂ ਆ।
ਪਹੁੰਚੋ ਵਿਸ਼ੇਸ਼ ਤੌਰ ਤੇ। ਧੰਨਵਾਦ।